ਕਿਉਂ ਓਏ? ਐ ਇੱਧਰ ਤਾਂ ਹੋਰ ਹੀ ਕੁਛ ਲੱਗਦਾ ਇਹ ਚੋਆ ਜਾ।
ਪੈਪ ਕੱਟ ਕੇ ਲਈ ਕਈ ਵਾਰ ਅੰਦਰ ਵੜ ਕੇ ਮਾਰਨੀ ਪੈਂਦੀ।
ਹੋਰ
ਅੰਦਰ ਵੜ ਕੇ
ਪਿਓ ਦੇ ਬਾਈ ਬਣ ਕੇ ਮੁੜ ਕੇ ਕੰਮ ਕਰੇ ਨਾ।
ਸਾਰ ਨਾਲੇ ਆਈ ਨਹੀਂ। ਲੈ ਫੜਾ ਦੇ ਛਤਰੀ, ਮੈਂ ਤਾਂ ਛਤਰੀ ਲੈਣ ਆਇਆ ਸੀ।
ਲੈ ਨਾ ਆ ਦੇਖ, ਇਧਰੋਂ ਦੇਖ, ਪਾਣੀ ਦੀ ਬਣਾਉਣਾ ਯਾਰ।
ਆ ਲੈ ਲੈ ਮੇਰੇ ਵਾਲਾ ਤੰਬੂ ਯਾਰ। ਪਾਣੀ ਤਾਂ ਬਣਾਈ ਜਾਂਦੇ
ਪਾਣੀ ਇੱਕ ਥਾਵੇਂ ਸਟੈਟ, ਇੱਕ ਥਾਵੇਂ ਖੜਾ ਆਣਾ ਇਹਨੂੰ।
ਐ ਨੂੰ ਐਂ ਖੜਾ ਕੇ ਰੱਖ ਦਿੰਦੇ ਇੱਥੇ, ਲਾਈਵ ਸਟ੍ਰੀਮ ਲਾ, ਲਾਈਵ ਸਟ੍ਰੀਮ ਲਾ ਦਿੰਦੇ ਅਗਲੀ।
ਪਾਇਪ ਨਾ ਦਿਖਾ, ਉਹ ਪਾਣੀ ਦਿਖਾ ਕੱਲਾ। ਹਾਂ,
ਕੱਢ ਕੇ ਤਾਂ ਪੈਪ ਤੋੜ ਗਈ। ਕੁਛ ਨਹੀਂ ਰਹੀ ਯਾਰ ਬੰਟੀ, ਤੂੰ ਪੈਪ ਤੋੜਨੀ
ਮੂਸੀ ਵੀ ਹੈ।
ਹੁਣ ਇਧਰੋਂ ਜਾਂਦੇ ਦਾ ਬਣਾ ਦੇਖ ਕਿੰਨਾ ਸਰਾ ਹੈ।
ਆ, ਬੰਟੀ ਪੈਪ ਤੋੜਨੀ ਤੇ ਲਾਉਣੀ ਆ ਘਰੇ ਇਹ ਤਾਂ।
ਲੈ ਬਈ ਲੈ, ਬਣਾ ਦਿੰਦੇ ਜ਼ਰੂਰ। ਲੋ ਜੀ।
ਹਾਂ, ਇੱਥੇ ਅੱਖ ਆ ਗਈ ਹੁਣ ਤੇਰੀ। ਆਈ ਹੋਣੇ ਹੁਣ ਕਿਹੜਾ ਮਾਰਨ ਨੂੰ
ਹਾਂ, ਇਹੀ ਕੱਢਾਂਗੇ ਇੱਥੋਂ ਤਾਂ, ਇੱਥੋਂ ਕੱਢਤੀ, ਇੱਥੋਂ ਕੱਢਤੀ, ਬਸ ਹੁਣ ਇੱਥੋਂ ਜੋ ਕੱਢ ਦਾਂਗੇ, ਇੱਕ ਜੋ ਜੋੜ ਜਿਹਾ ਕੱਢ ਦਾਂਗੇ ਇੱਕ।
ਪੈਪਾਂ ਲੈ ਨਹੀਂ ਹੋਣੇ ਤੁਸੀਂ ਬਈ। ਆ ਦੇਖ ਨਾ, ਨਿਗਾਹ ਮਾਰ ਗਿਆ ਇਹ, ਇੱਥੇ ਨਿਗਾਹ ਮਾਰ ਗਿਆ ਯਾਰ ਇਹ।
ਹਾਂ ਦਿਖਾ, ਉਰੋਂ ਨਿਕਲ ਗਈ ਯਾਰ। ਇੱਕ ਜੋੜ, ਇੱਕ
ਹਾਂ, ਹੁਣ
ਯਾਰ ਸਾਰੀ ਨਹੀਂ ਹੈਗੀ
ਜੋੜ ਹੋਰ, ਇੱਕ ਜੋੜ ਹੋਰ ਕੱਢ ਦਾਂਗੇ ਇਹਦਾ, ਸਿੱਧਮ ਸਿੱਧੀ ਐਂ ਕੱਢ ਲਾਂਗੇ,
ਇਹਦੀ ਪਾਈਪਾਂ ਜਿਹੜੀ ਟੁੱਟ ਟੁੱਟੂਗੀ ਉਹ ਦੇਖੋ ਦੇਖ।
ਮੰਡਾਲੀਆਂ ਨੂੰ ਕਦੇ ਰਸਤਾ ਸਹਾਰਨਾ ਕਰ ਗਏ। ਅਸੀਂ ਤਾਂ ਇੱਧਰਲੇ ਪਾਸੇ ਆ ਜੀ,
ਡੁੱਬਣਾ ਉਹਨਾਂ ਨੇ ਵੀ, ਡੁੱਬਣਾ ਆਪਾਂ ਵੀ, ਕਿਤੇ ਮਰਜ਼ੀ ਲਾ ਲਈ।
ਕਿਤੇ ਮਰਜ਼ੀ ਵਗ ਜਾ।
ਖੇਤ ਇੱਧਰ ਨੇ ਨਾ ਆਪਣੇ। ਮੈਂ ਦੋਨੇ ਨੀ ਡੁੱਬਦੇ ਇਕੱਠੇ,
ਹਾਂ, ਇੱਕ ਪਾਸੇ ਡੁੱਬੂ,
ਜੇ ਤਾਂ ਆਪਣੇ ਪੈ ਗਿਆ ਪਾਣੀ ਫਿਰ ਤਾਂ ਇਹਨਾਂ ਦੇ ਵੀ ਜਾਊ।
ਇੱਕ ਹੀ ਹੋਊ। ਆਪਾਂ ਤਾਂ ਯਾਰ ਸਾਰਾ ਦੇ ਸਕਦੇ ਹਾਂ ਇਹਨਾਂ ਨੂੰ
ਵੀ ਪਾਣੀ ਛੱਡ ਸਕਦੇ ਇਹਨਾਂ ਨੂੰ।
ਨਾ, ਆਪਾਂ ਇਹਨਾਂ ਨੂੰ ਖਾਣਾ ਪਾਣੀ ਦੇ ਕੇ ਆ ਸਕਦੇ ਹਾਂ, ਪਰ ਇਹਨਾਂ ਵੱਲੋਂ ਉਮੀਦ ਲਾਉਣੀ
ਫਿਰ ਇੱਧਰ ਕਰ ਲੈ।
ਆ ਪਾਈਪਾਂ ਖੋਲਣ ਵਾਲੀਆਂ ਨੇ ਤਾਂ ਪਾਣੀ ਪਾਣੀ ਜਾਊ।
ਹੈ।
ਇਹ ਖੇਤ ਕਿਹੜਾ ਮਾਰ ਕੇ ਆਹ ਆ ਗਿਆ ਮੇਰਾ ਬਾਪਾ।
ਹਾਂ, ਮਹਾ ਪਤਾ ਨਹੀਂ ਕੀ ਆ ਗਿਆ, ਚਾਈ ਚੜ ਗਿਆ ਪਤੰਦਰ ਨੂੰ।
ਜੱਫੀ ਹੱਥ ਬਾਹਰ, ਦੋਨੇ ਹੱਥ ਖੋਲ
ਉਹ ਦੇਖਾ ਐਲ I C, L I C.
ਹੈ।
ਆ ਇੱਥੇ ਵਧੀਆ।
ਛਤਰੀ ਬਾੜੀਆਂ ਨੇ ਭੈਣ ਤੁਹਾਡੇ ਦਾ ਘਰੇ ਉਹ ਹਰੇਕ ਮੈਂਬਰ ਇੱਕ ਚੱਕੀ ਫਿਰ ਚੱਲ ਹੈ।
ਹੂੰ।
ਆਏ ਤਾਂ ਦੋ ਹੋਰ ਪਈਆਂ ਘਰੇ।
ਕਿਵੇਂ ਵੀ ਨੇਰੀ ਨੂਰੀ ਝੁੱਡ ਕੇ ਆਈਆਂ ਸੀ।
ਇਹ ਨੇਰੇ ਚ ਆਈਆਂ ਸੀਗੀਆਂ, ਇਹਦੇ ਅੱਡੇ ਉਹ ਨਿੰਮੇ ਚ ਫਸ ਗਈਆਂ।
ਲੰਗਰ ਲੰਗਰ ਲਾਓ, ਲੰਗਰ ਲੰਗਰ ਲਾਓ।
ਦੇਖ ਜੀ ਹੁੰਦੀ ਸਾਡੇ ਘਰੇ ਆ ਕੇ ਫਸ ਗਈਆਂ।
ਨਹੀਂ ਵਧੀਆ।
ਤੂੰ ਕੱਟਾ ਪਾਣੀ ਨਾਲ ਹਵਾ ਚ ਉੱਧਰ ਦੇਖ ਲੈ।
ਆ ਇੱਕ ਬੋਰੀ ਵਹਿਣ ਚੋਂ ਪੈਂ ਗਿਆ ਸਵਾਦੀ ਪਿੱਛੋਂ।
ਉਹ ਵੱਡਾ ਹੀ ਬਲੌਗ ਹੋਣਾ ਸੱਤੂ ਤਾਂ ਅੱਜ ਸੱਤੂ ਨਹੀਂ ਅੱਜ ਹਟਦਾ।
ਸੱਤੂ, ਹਾਂ ਸੱਤੂ ਲੱਗ ਰਿਹਾ ਉਧਰੋਂ। ਮੈਨੂੰ ਤਾਂ ਲੱਗਦਾ ਲਾਈਵ ਕਰ ਰੱਖਿਆ ਉਹਨੇ।
ਦੇਖੀ ਓਏ,
ਮੈਨੂੰ ਤਾਂ ਲੱਗਦਾ ਲਾਈਵ ਦਾ ਹੀ ਜਾਂਦਾ, ਲਾਈਵ ਵੱਧ ਦਿਖਾਉਂਦਾ ਪਾਣੀ ਉਹ ਹੈ
ਸੱਤੂ ਦੇਖਿਆ ਤੂੰ ਕੱਟ ਕੇ ਉਧਰ ਦੇਖ ਤੂੰ ਤੂੰ ਇਹ ਕੱਟ ਕੇ ਉਧਰ ਦੇਖ,
ਵੀ। ਉਹਦਾ ਵਲੌਗ ਦੇਖੀਏ।
ਉਹਦਾ ਬਲੌਗ ਦੇਖ।
ਸਹੀ ਗੱਲ ਆ, ਉਹਦਾ ਵਲੌਗ ਦੇਖੀਏ।
ਕੋਈ ਇਹੋ ਜਿਹੀ ਐਕਟੀਵਿਟੀ ਕਰੋ ਜਿਹੜੀ ਉਹਨੂੰ ਪਸੰਦ ਆ ਜੇ ਆਪਣੇ ਲਾਈਫ,
ਉਹਨੂੰ ਪਸੰਦ ਆ ਜੇ,
ਮੈਂ ਤਾਂ ਚੱਕ ਤੂੰ ਨੂੰ ਕੀ ਪਾ ਕੇ
ਉਹਨੂੰ ਪਸੰਦ ਆ ਜੇ
ਜਿਹੜੀ ਐਕਟੀਵਿਟੀ ਇਹੋ ਜਿਹੀ ਕਰ ਜਿਹੜੀ ਉਹਨੂੰ ਪਸੰਦ ਆ ਜੇ।
ਵੀ ਉਹ ਐਂ ਕਹੇ ਵੀ ਕਿਆ ਬਾਤ ਕਰਤਾ।
ਪੰਜਾਬ ਦਾ ਨਾਹਰ,
ਇੱਥੋਂ ਐ ਡਾ ਦਿੰਦੇ ਆ, ਇੱਧਰ ਉੱਧਰ ਆਪੇ ਡਿੱਗ ਜੂ ਕਿਤੇ।
ਹੈ ਕੀ
ਡਾ ਦਿੰਦੇ ਆ, ਤਾਂ ਕਰ ਦਿੰਦੇ ਆ।
ਪੰਜਾਬ ਦਾ ਨਾਹਰ।
ਹੁਣ ਤਾਂ ਤੇਰੇ ਲਾਈਫ ਵਾਸਤੇ ਸਪੈਸ਼ਲ ਸੀਨ ਬਣਾ ਰਿਹਾ ਖਤਰੇ 'ਚ ਪਾ ਕੇ ਛੱਤ।
ਹੋਰ ਹੁਣ।